ਫਿਰੋਜ਼ਪੁਰ ਪੁਲਿਸ ਵੱਲੋਂ ਪੰਦਰਾਂ ਕਿਲੋ ਸੱਤ ਗ੍ਰਾਮ ਹੈਰੋਇਨ ਸਮੇਤ ਇੱਕ ਆਰੋਪੀ ਨੂੰ ਕੀਤਾ ਗਿਆ ਕਾਬੂ, ਇੱਕ ਸਵਿਫਟ ਕਾਰ ਕੀਤੀ ਬਰਾਮਦ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਪੰਦਰਾਂ ਕਿਲੋ ਸੱਤ ਗ੍ਰਾਮ ਹੈਰੋਇਨ, ਇੱਕ ਸਵਿਫਟ ਕਾਰ ਸਮੇਤ ਇੱਕ ਆਰੋਪੀ ਨੂੰ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਹਰਮਨਬੀਰ ਸਿੰਘ ਗਿੱਲ, ਆਈਪੀਐਸ, ਡੀਆਈਜੀ ਫਿਰੋਜ਼ਪੁਰ ਰੇਂਜ ਫਿਰੋਜ਼ਪੁਰ ਅਤੇ ਭੁਪਿੰਦਰ ਸਿੰਘ, ਪੀਪੀਐਸ, ਸੀਨੀਅਰ ਕਪਤਾਨ ਪੁਲਿਸ ਫਿਰੋਜ਼ਪੁਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਗਿਆ, ਪੰਜਾਬ ਸਰਕਾਰ ਅਤੇ ਮਾਣਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਅੰਦਰ ਨਸ਼ਿਆਂ ਦੇ ਖਾਤਮੇ, ਨਸ਼ਾ ਤਸਕਰਾਂ, ਸਮਾਜ ਵਿਰੋਧੀ ਅਨਸਰਾਂ ਅਤੇ ਸ਼ਰਾਰਤੀ ਅਨਸਰਾਂ ਦੀਆਂ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਠੱਲ੍ਹ ਪਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪ੍ਰਭਾਵੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇੰਸਪੈਕਟਰ ਗੁਰਪ੍ਰੀਤ ਸਿੰਘ, ਮੁੱਖ ਅਫਸਰ ਥਾਣਾ ਘੱਲ ਖੁਰਦ ਸਮੇਤ ਸਾਥੀ ਗਸ਼ਤ ਵਿੱਚ ਚੈਕਿੰਗ ਸ਼ੱਕੀ ਪੁਰਸ਼ਾਂ ਸੰਬੰਧੀ ਜਾ ਰਹੇ ਸੀ ਤਾਂ ਬੱਸ ਅੱਡਾ ਪਿੰਡ ਫਿਰੋਜ਼ਸ਼ਾਹ ਤੋਂ ਥੋੜਾ ਪਿੱਛੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਰਮੇਸ਼ ਕੁਮਾਰ ਪੁੱਤਰ ਕ੍ਰਿਸ਼ਨ ਲਾਲ ਵਾਸੀ ਮੋਕਮ ਖਾਂ ਵਾਲਾ ਥਾਣਾ ਕੁੱਲਗੜ੍ਹੀ, ਜੋ ਗੋਲਡਨ ਇਨਕਲੇਵ ਫਿਰੋਜ਼ਪੁਰ ਵਿਖੇ ਰਹਿੰਦਾ ਹੈ, ਜੋ ਬਾਹਰਲੇ ਜ਼ਿਲ੍ਹਿਆਂ ਤੋਂ ਹੈਰੋਇਨ ਲਿਆ ਕੇ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਵੱਡੇ ਪੱਧਰ ਤੇ ਸਮਗਲਿੰਗ ਕਰਦਾ ਹੈ, ਜੋ ਅੱਜ ਵੀ ਚਿੱਟੇ ਰੰਗ ਦੀ ਸਵਿਫਟ ਕਾਰ ਨੰਬਰੀ ਐਚ ਆਰ ਛੱਬੀ ਬੀ ਪੀ ਪਚਾਸੀ ਪਚਵੰਜਾ ਪਰ ਭਾਰੀ ਮਾਤਰਾ 'ਚ ਹੈਰੋਇਨ ਦੀ ਸਪਲਾਈ ਕਰਨ ਲਈ ਸੋਢੀਆਂ ਦੇ ਕਾਲ ਸਹਾਇ ਫਾਰਮ ਨੇੜੇ ਸੋਢੀ ਨਗਰ ਦੇ ਸਾਹਮਣੇ ਖੜਾ ਗਾਹਕਾਂ ਦੀ ਉਡੀਕ ਕਰ ਰਿਹਾ ਹੈ। ਜੇ ਪੁਲਿਸ ਪਾਰਟੀ ਨੇ ਰੇਡ ਕਰਕੇ ਦੋਸ਼ੀ ਰਮੇਸ਼ ਕੁਮਾਰ ਉਮਰ ਪੰਜਾਹ ਸਾਲ ਪੁੱਤਰ ਕ੍ਰਿਸ਼ਨ ਲਾਲ ਵਾਸੀ ਮੋਕਮ ਖਾਂ ਵਾਲਾ ਥਾਣਾ ਕੁੱਲਗੜ੍ਹੀ ਨੂੰ ਗ੍ਰਿਫਤਾਰ ਕੀਤਾ ਅਤੇ ਕਾਰ ਦੀ ਤਲਾਸ਼ੀ ਲੈਣ ਤੇ ਰਮੇਸ਼ ਕੁਮਾਰ ਦੀ ਸਵਿਫਟ ਕਾਰ ਵਿੱਚੋਂ ਪੰਦਰਾਂ ਕਿਲੋ ਸੱਤ ਗ੍ਰਾਮ ਹੈਰੋਇਨ ਬਰਾਮਦ ਹੋਈ। ਉਹਨਾਂ ਦੱਸਿਆ ਕਿ ਉਕਤ ਵਿਅਕਤੀ ਖਿਲਾਫ ਵੱਖ-ਵੱਖ ਮਾਮਲਿਆਂ ਵਿੱਚ ਪੰਜ ਪਰਚੇ ਪਹਿਲਾਂ ਵੀ ਦਰਜ ਹਨ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਕੱਲ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ, ਬੜੀ ਇੱਕ ਆਊਟਸਟੈਂਡਿੰਗ ਰਿਕਵਰੀ ਕੀਤੀ ਗਈ ਹੈ ਐਨਡੀ ਦੇ ਫੰਡ ਜਿਹਦੇ ਵਿੱਚ ਪੰਦਰਾਂ ਕਿਲੋ ਸੱਤ ਗ੍ਰਾਮ ਜਿਹੜੀ ਇਹਦੇ ਤੇ ਪਹਿਲਾਂ ਵੀ ਪੰਜ ਮੁਕੱਦਮੇ ਨੇ, ਇੱਕ ਦਿੱਲੀ ਦੇ ਵਿੱਚ ਵੀ ਇਹਦੇ ਤੇ ਮੁਕੱਦਮਾ ਦਰਜ ਆ, ਚਾਰ ਸੌ ਵੀਹ ਦੇ ਵੀ ਮੁਕੱਦਮੇ ਦਰਜ ਨੇ, ਐਨਡੀ ਦੇ ਵੀ ਮੁਕੱਦਮੇ ਦਰਜ ਨੇ। ਸੋ ਇਹ ਇੱਕ ਜਿਹੜੀ ਪਾਰਟੀ ਸੀਗੀ ਜਿਹਨੂੰ ਡਿਸਟ੍ਰਿਕਟ ਦੇ ਮੋਨੀਟਰਿੰਗ ਜਿਹੜੀ ਸੀਗੀ under the leadership of Bhupinder Singh Sidhu, S S P Firozpur, ਇਹਨਾਂ ਦੀ ਪਰਸਨਲ ਲੀਡਰਸ਼ਿਪ ਦੇ ਵਿੱਚ ਸਾਰੀ ਕਾਰਵਾਈ ਕੀਤੀ ਗਈ ਹੈ ਔਰ ਜਿਹਨੂੰ ਗਰਾਊਂਡ ਲੈਵਲ ਤੇ ਫੀਲਡ 'ਚ ਅ, ਕਰਨ ਡੀਐਸਪੀ ਦਿਹਾਤੀ ਔਰ ਅ, ਗੁਰਪ੍ਰੀਤ ਸਿੰਘ ਇੰਸਪੈਕਟਰ ਖੁਰਦ, ਇਹ ਸਾਰੇ ਫੀਲਡ ਬੇਸਡ ਟੀਮ।
ਸਮਗਲਰ ਨੂੰ ਫੜ ਕੇ ਔਰ ਇਹ ਜਿੰਨੀ ਵੀ ਰਿਕਵਰੀ ਆ, ਇਹ ਵੀ ਇੱਕ ਤਰ੍ਹਾਂ ਦੀ ਜਿਹੜੀਆਂ ਪਹਿਲਾਂ ਦੀਆਂ ਜਿਹੜੀਆਂ ਕੋਈ ਰਿਕਵਰੀ punjab ਦੇ ਵਿੱਚ ਹੋਈਆਂ, ਉਹਨਾਂ ਦੀ ਵੀ ਮੋੜਲੀਆਂ ਰਿਕਵਰੀ ਦੇ ਵਿੱਚ ਉਹ ਰਿਕਵਰੀ ਕੀਤੀ ਗਈ ਆ। ਸੋ ਇਹ ਜਿਹੜੀ ਰਿਕਵਰੀ ਆ, ਇਹ ਕੱਲ੍ਹ ਖਰੀਦਦਾਰ ਸੀਗੇ, ਉਹਨਾਂ ਨੇ ਇਹਨੂੰ ਅਪਰੋਚ ਕਰਨਾ ਸੀ ਤੇ ਇਹਨੇ ਅੱਗੇ ਉਹਨਾਂ ਨੂੰ ਇਹ ਸੇਲ ਆਫ ਕਰਨੀ, ਔਰ ਉੱਥੇ ਪੁਲਿਸ ਨੇ ਬੜੇ ਟਾਈਮਲੀ ਸਾਰੀ ਜੋ ਇਹਨਾਂ ਦੀ ਇਨਫੋਰਮੇਸ਼ਨ IT ਔਰ ਹਿਊਮਨ ਇੰਟੈਲੀਜੈਂਸ ਦੇ ਹਿਸਾਬ ਦੇ ਨਾਲ ਚੱਲ ਰਹੇ ਸੀ ਔਰ ਉੱਥੇ ਜਾ ਕੇ ਇਹਨੂੰ ਦਬੋਚਣ 'ਚ ਤੇ ਪੂਰੀ ਰਿਕਵਰੀ ਕਰਨ ਦੇ ਵਿੱਚ ਕਾਮਯਾਬ ਹੋਏ। ਔਰ ਇਹਦੇ ਅਸੀਂ ਫਾਰਵਰਡ ਐਂਡ ਬੈਕਵਰਡ ਲਿੰਕੇਜ ਤੇ ਵੀ ਕੰਮ ਕਰ ਰਹੇ ਹਾਂ ਔਰ ਫਰਦਰ ਜਿਹੜੀ ਕੋਈ ਹੋਰ ਰਿਕਵਰੀਜ਼ ਔਰ ਹੋਰ ਅਰੈਸਟ ਇਸ ਮੁਕੱਦਮੇ ਦੇ ਵਿੱਚ ਆ, ਉਹ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਹੋ ਸਕਦੀਆਂ।
ਸਰ, ਲਿਖਿਆ ਜੀ ਬਾਹਰਲੇ ਜ਼ਿਲ੍ਹਿਆਂ ਤੋਂ ਲੈ ਕੇ ਆਉਂਦਾ ਸੀ, ਕੋਈ ਜ਼ਿਲ੍ਹਾ ਆਇਡੈਂਟੀਫਾਈ ਹੋਇਆ ਸਰ, ਕਿਹੜੇ ਜ਼ਿਲ੍ਹੇ ਤੋਂ ਸੀ?
ਐਡਜੋਇਨਿੰਗ ਡਿਸਟ੍ਰਿਕਟਸ ਨੇ ਜੀ, so it's a part of investigation also, so adjoining districts.
ਉਹਦੇ ਜਿਹੜੇ ਸਰ ਮਾਮਲੇ ਆ ਜੀ ਪਿਛਲੇ ਪੁਰਾਣੇ, ਉਹਨਾਂ 'ਚ ਕੀ ਸਥਿਤੀ ਹੈ ਸਰ? ਇਹਨਾਂ 'ਚ ਕੋਰਟ 'ਚ ਨੇ ਮਾਮਲੇ,
ਮੁਕੱਦਮੇ ਕੁਛ ਇੱਕ ਦੇ ਜਿਹੜੇ ਅੰਡਰ ਟਰਾਇਲ ਨੇ, ਕੁਛ ਗਵਾਹੀਆਂ ਤੇ ਨੇ। ਸੋ ਵੱਖ-ਵੱਖ ਸਟੇਟਸ ਹੈਗਾ ਇਹਨਾਂ ਦਾ ਵੱਖ-ਵੱਖ ਕੋਰਟਸ ਦੇ ਵਿੱਚ।
ਜ਼ਮਾਨਤਾਂ ਤੇ ਚੱਲ ਰਿਹਾ ਜੀ?
ਜ਼ਮਾਨਤਾਂ ਦੇ।
ਸਰ, ਇਹਨੇ ਮੰਗਵਾਈ ਕਿੱਥੋਂ, ਦੱਸਿਆ ਕੁਛ ਇਹਦੇ ਬਾਰੇ ਕੁਛ?
ਫਿਲਹਾਲ ਜੀ ਉਹ ਜਿੱਥੇ ਵੀ ਇਹਨੇ ਮੰਗਵਾਈ ਆ, ਉਹ ਬੈਕਵਰਡ ਲਿੰਕੇਜ ਜਿਹੜੀ ਉਹਨੂੰ ਅਸੀਂ ਜੋੜ ਰਹੇ ਹਾਂ ਔਰ ਪਾਰਟ ਆਫ ਇਨਵੈਸਟੀਗੇਸ਼ਨ ਇਸ ਲੈਵਲ ਤੇ ਡਿਸਕਲੋਜ਼ ਕਰਾਂਗੇ ਤੇ ਮੁਲਜ਼ਮਾਂ ਨੂੰ ਇਹਦਾ ਫਾਇਦਾ ਹੋ ਸਕਦਾ। So we are working on on it.
Sir, ਆਈ ਤਾਂ ਪਾਕਿਸਤਾਨ ਤੋਂ ਹੀ ਹੋਣੀ ਹੈ ਜੀ, ਆਈ ਤਾਂ ਉੱਧਰੋਂ ਹੀ।
ਪਾਕਿਸਤਾਨ ਤੋਂ ਮੰਗਵਾਈ ਗਈ ਜੀ?
ਹਾਂ, ਹੈ ਤਾਂ ਕ੍ਰਾਸ ਬਾਰਡਰ ਹੀ ਆ, ਪਰ ਇਹਦਾ ਉਧਰਲੇ ਬਾਰਡਰ ਦੇ ਉਧਰ ਕਿਹੜੇ ਸਮਗਲਰ ਨਾਲ ਲਿੰਕ ਸੀਗਾ, ਇਹਦੇ ਵਿੱਚ ਦਰਮਿਆਨ ਇਹਦੇ ਉਧਰਲੇ ਬੰਦੇ ਜਿਹੜੇ ਬੰਦੇ ਨੇ ਭੇਜੀ ਆ, ਇੱਧਰ ਡਾਇਰੈਕਟ ਉਹ ਇਹ ਹੈਂਡਲਰ ਸੀਗਾ ਜਾਂ ਇਹਨੂੰ ਕਿਸੇ ਤੋਂ ਅੱਗੇ ਮਿਲੀ ਹੈ, ਸੋ ਇਹ ਸਾਰਾ ਵਰਕਆਊਟ ਕਰ ਰਹੇ
ਤਾਂ ਸਰ, ਇਹ ਜਿਹੜੀ ਜਿੰਨੀ ਵੀ ਹੈਰੋਇਨ ਆਈ ਹੈ, ਕੀ ਇਹ ਇੱਕ ਹੀ ਬੰਦੇ ਨੂੰ ਡਿਲੀਵਰ ਕਰਨੀ ਸੀ ਜਾਂ ਅਲੱਗ-ਅਲੱਗ ਬੰਦਿਆਂ ਨੂੰ ਡਿਲੀਵਰ ਕਰਨੀ, ਕੋਈ ਜਾਣਕਾਰੀ ਹੈ?
ਹਾਂ। ਸਾਲ ਵਾਲਾ ਦਾ ਠੀਕ ਹੈ ਜੀ।
ਇਹ ਇੱਕ ਹੀ ਬੰਦੇ ਨੂੰ ਸਰ ਸਾਰੀ ਡਿਲੀਵਰੀ ਦੇਣੀ ਸੀਗੀ ਜਾਂ ਅਲੱਗ-ਅਲੱਗ ਬੰਦਿਆਂ ਨੂੰ ਜਿੱਦਾਂ ਦੇਣੀ ਸੀ? ਕਿਉਂਕਿ ਜਿਹੜਾ ਪਿੰਡ ਹੈਗਾ।
ਇਹ ਜਗ੍ਹਾ ਤੇ ਆਪਣੀ ਜਗ੍ਹਾ।